Ludhiana West ਹਲਕੇ ਦੇ ਵਿੱਚ ਲੰਘੇ ਦਿਨੀ ਜ਼ਿਮਨੀ ਚੋਣ ਹੋਈ ਹੈ, ਵੋਟਾਂ ਪਾਈਆਂ ਨੇ, ਪਰ VOTING comparatively ਘਟੀ ਹੈ, ਜ਼ਿਆਦਾ ਘਟ ਗਈ ਹੈ। ਮਹਿਜ਼ 51% ਜਿਹੜੀ ਹੈ ਉਹ VOTING ਹੋਈ ਹੈ ਔਰ ਇੰਨੀ ਕੁ VOTING ਦੇ ਨਾਲ ਕੌਣ ਜਿੱਤੇਗਾ, ਕੌਣ ਹਾਰੇਗਾ, ਇਸ ਨੂੰ ਨਿਰਧਾਰਤ ਕੀਤਾ ਜਾਵੇਗਾ। ਹਾਲਾਂਕਿ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਜਿਹੜਾ ਵਪਾਰੀ ਵਰਗ ਹੈ ਉਹ ਜ਼ਰੂਰ ਬਾਹਰ ਨਿਕਲਿਆ, ਉਹਨੇ ਵੋਟਾਂ ਪਾਈਆਂ ਨੇ, ਪਰ ਸੰਪੂਰਨ ਤੌਰ ਦੇ ਉੱਤੇ VOTING ਨਹੀਂ ਹੋਈ। ਜਿਵੇਂ ਕਿ ਅੰਕੜੇ ਸਾਹਮਣੇ ਆ ਰਹੇ ਆ, ਉਹਨਾਂ ਅੰਕੜਿਆਂ ਨੂੰ ਦੇਖੀਏ ਤਾਂ ਬੜੀ ਘੱਟ VOTING ਹੋਈ ਹੈ, ਬੜੀ ਘੱਟ ਪੋਲਿੰਗ ਹੋਈ ਹੈ ਔਰ ਉਹਨਾਂ ਵੋਟਾਂ ਦੇ ਆਧਾਰ ਦੇ ਉੱਤੇ ਹੀ ਹੁਣ ਅਗਲਾ ਐਮਐਲਏ ਜਿਹੜਾ ਹੈ ਉਹ ਚੁਣਿਆ ਜਾਣਾ। ਵੈਸੇ ਤਾਂ ਐਗਜ਼ਿਟ ਪੋਲਸ ਬਹੁਤ ਸਾਰੇ ਦਾਅਵੇ ਕਰ ਰਹੇ ਨੇ, ਪਰ ਇਹਨਾਂ ਦਰਮਿਆਨ ਕੁਝ ਗੱਲਾਂ ਵਾਚਣੀਆਂ ਜ਼ਰੂਰੀ ਨੇ। ਦੱਸ ਦਈਏ ਕਿ ਭਾਜਪਾ ਦੇ ਜੀਵਨ ਗੁਪਤਾ, ਸ਼੍ਰੋਮਣੀ ਅਕਾਲੀ ਦਲ ਦੇ ਪਰਉਪਕਾਰ ਸਿੰਘ ਘੁੰਮਣ, ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਅਤੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਇਸ ਚੋਣ ਅਖਾੜੇ ਦੇ ਵਿੱਚ ਮੌਜੂਦ ਸਨ। 2022 ਦੇ ਵਿੱਚ ਇਸ ਹਲਕੇ ਦੇ ਵਿੱਚ ਜਿੱਥੇ 64.29% ਵੋਟਾਂ ਪਈਆਂ ਸੀ, ਉੱਥੇ ਹੀ ਐਤਕੀ ਲੰਘੇ ਦਿਨੀ ਸ਼ਾਮ 7 ਵਜੇ ਤੱਕ 51.33% ਵੋਟਾਂ ਜਿਹੜੀਆਂ ਨੇ ਇੰਨੀਆਂ ਹੀ ਪਈਆਂ। ਹੁਣ ਇੱਥੇ ਹਰ ਇੱਕ ਪਾਰਟੀ ਵਾਸਤੇ ਵਕਾਰ ਦਾ ਸਵਾਲ ਬਣਿਆ ਹੋਇਆ, ਇੱਜ਼ਤ ਦਾ ਸਵਾਲ ਬਣਿਆ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸਰਕਾਰ ਵਾਸਤੇ ਜਿੱਤਣਾ ਇੱਥੇ ਜ਼ਰੂਰੀ ਹੈ, ਤੇ ਉੱਥੇ ਦੂਜੇ ਪਾਸੇ ਕਾਂਗਰਸ, ਜਿਹੜੇ ਭਾਰਤ ਭੂਸ਼ਣ ਆਸ਼ੂ ਨੇ, ਉਹ ਲੰਮੇ ਸਮੇਂ ਤੋਂ ਇੱਥੇ ਸਟਰੋਂਗ ਮੰਨੇ ਜਾਂਦੇ ਰਹੇ ਨੇ, ਉਹਨਾਂ ਦਾ ਸਟਰੋਂਗ ਹੋਲਡ ਮੰਨਿਆ ਜਾਂਦਾ ਰਿਹਾ ਔਰ ਆਪਣੇ ਹੀ ਸਟਰੋਂਗ ਹੋਲਡ ਦੇ ਵਿੱਚ ਜੇ ਭਾਰਤ ਭੂਸ਼ਣ ਆਸ਼ੂ ਹਾਰ ਜਾਂਦੇ ਨੇ 2022 ਵਾਂਗ, ਤੇ ਐਤਕੀ ਇਸ ਦਾ ਖਾਮਿਆਜ਼ਾ ਭਾਰੀ ਭੁਗਤਣਾ ਪੈ ਸਕਦਾ ਹੈ। ਇਸ ਵਾਰ ਐਂਟੀ ਇਨਕੰਬੈਂਸੀ ਦਾ ਵੀ ਵਿੱਚ ਰੌਲਾ ਪਿਆ ਹੋਇਆ, ਐਂਟੀ ਇਨਕੰਬੈਂਸੀ ਰੋਲ ਪਲੇ ਕਰ ਸਕਦੀ ਹੈ। ਐਤਕੀ ਪੋਸਟਰਾਂ ਨੂੰ ਲੈ ਕੇ ਵੀ ਵਿਵਾਦ ਭਖਿਆ। ਜ਼ਿਆਦਾਤਰ ਜਿਹੜੇ ਆਮ ਆਦਮੀ ਪਾਰਟੀ ਦੇ ਪੋਸਟਰਸ ਨੇ, ਉਹਨਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਸੀਐਮ ਭਗਵੰਤ ਮਾਨ ਦੀ ਫੋਟੋ ਜ਼ਿਆਦਾ ਵੇਖਣ ਨੂੰ ਮਿਲੀ ਹੈ। ਇੱਥੋਂ ਤੱਕ ਵੀ ਗੱਲਾਂ ਸਾਹਮਣੇ ਆਈਆਂ ਕਿ ਜ਼ਿਆਦਾਤਰ ਦੇ ਵਿੱਚ ਤਾਂ ਉਮੀਦਵਾਰ ਸੰਜੀਵ ਅਰੋੜਾ ਨਜ਼ਰ ਹੀ ਨਹੀਂ ਆਏ। ਮਸਲਨ ਸੰਜੀਵ ਅਰੋੜਾ ਦੀ ਥਾਂ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਦੇ ਚਿਹਰੇ ਉੱਤੇ ਵੋਟਾਂ ਲੜੀਆਂ ਗਈਆਂ। ਤੇ ਇਹ ਵੀ ਸਵਾਲ ਕਿਤੇ ਨਾ ਕਿਤੇ ਖੜਾ ਹੋ ਰਿਹਾ ਹੈ ਕਿ ਕੀ ਸੰਜੀਵ ਅਰੋੜਾ ਜਿਹੜੇ ਨੇ, ਕੀ ਉਹਨਾਂ ਦਾ ਆਧਾਰ ਹਲਕੇ 'ਚ ਹੈ ਨਹੀਂਗਾ? ਦੂਜੇ ਪਾਸੇ ਕਾਂਗਰਸ ਹੈ, ਲੰਘੀਆਂ ਚੋਣਾਂ ਵਿੱਚ ਇੱਥੋਂ ਦੂਜੇ ਨੰਬਰ ਤੇ ਰਹੇ ਨੇ ਭਾਰਤ ਭੂਸ਼ਣ ਆਸ਼ੂ, ਕਾਂਗਰਸ ਦੂਜੇ ਨੰਬਰ ਤੇ ਰਹੇ ਨੇ। ਇਸ ਹਿਸਾਬ ਨਾਲ ਭਾਰਤ ਭੂਸ਼ਣ ਆਸ਼ੂ ਦੇ ਜਿੱਤਣ ਦੀ ਸਥਿਤੀ ਜਿਹੜੀ ਹੈ ਉਹ ਵੱਧ ਸਕਦੀ ਹੈ, ਪਰ ਪ੍ਰਧਾਨ ਅਤੇ ਲੀਡਰ ਆਪੋਜੀਸ਼ਨ ਪਹਿਲੀ ਗੱਲ ਤਾਂ ਇੱਥੋਂ ਗੈਰ ਹਾਜ਼ਰ ਰਹੇ ਔਰ ਇਹਦੇ ਨਾਲ ਕਿਤੇ ਨਾ ਕਿਤੇ ਇਹ ਵੀ ਅਨੁਮਾਨ ਲਾਏ ਜਾ ਰਹੇ ਹੈ ਕਿ ਜੇ ਭਾਰਤ ਭੂਸ਼ਣ ਆਸ਼ੂ ਜਿੱਤਦੇ ਨੇ ਤਾਂ ਹੋ ਸਕਦਾ ਪੀਪੀਸੀਸੀ ਪ੍ਰਧਾਨਗੀ ਦੇ ਵਿੱਚ ਬਦਲਾਅ ਹੋ ਜਾਵੇ, ਔਰ ਜੇ ਹਾਰਦੇ ਆ ਤੇ ਇਹ ਵੀ ਵਿਚਾਰਿਆ ਜਾ ਰਿਹਾ ਕਿ ਸ਼ਾਇਦ ਭਾਰਤ ਭੂਸ਼ਣ ਦੀ ਜਿਹੜੀ ਸਿਆਸਤ ਹੈ ਉਹ ਇੱਥੇ ਰੈਪ ਅਪ ਹੁੰਦੀ ਵੀ ਨਜ਼ਰ ਆ ਜਾਵੇ। ਹੁਣ ਵੇਖਣ ਦੀ ਗੱਲ ਹੈ ਕਿ ਆਖਿਰ ਹੁੰਦਾ ਕੀ ਹੈ, ਆਊਟਕਮ ਜਿਸ ਤਰ੍ਹਾਂ ਦੀ ਆਏਗੀ ਉਸ ਆਧਾਰ ਦੇ ਉੱਤੇ ਕੁਝ ਚੀਜ਼ਾਂ ਡਿਸਾਈਡ ਹੋਣਗੀਆਂ। ਪਰ ਇਹਦੇ ਨਾਲ ਨਾਲ ਇਹ ਜਾਣ ਲੈਣਾ ਜ਼ਰੂਰੀ ਹੈ ਕਿ ਇਹ ਜਿਹੜਾ ਹਲਕਾ ਹੈ, ਕਾਂਗਰਸ ਤੇ ਬੀਜੇਪੀ ਦੇ ਸੰਦਰਭ 'ਚ ਗੱਲ ਕਰਦੇ ਹਾਂ, ਇਹ ਜਿਹੜਾ ਹਲਕਾ ਹੈ Ludhiana West ਦਾ, ਜਦੋਂ ਲੋਕ ਸਭਾ ਇਲੈਕਸ਼ਨ ਸੀਗੀਆਂ 2024 ਦੇ ਵਿੱਚ, ਉਸ ਵੇਲੇ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹ ਇਸ ਹਲਕੇ ਦੇ ਵਿੱਚੋਂ ਸਭ ਤੋਂ ਜ਼ਿਆਦਾ ਵੋਟਾਂ ਜਿਹੜੇ ਨੇ ਉਹ ਹਾਸਲ ਕਰਕੇ ਗਏ ਸੀ। ਆਫਟਰ ਆਲ ਬੀਜੇਪੀ ਜਿਹੜੀ ਆ ਉਹ ਇਸ ਹਲਕੇ ਦੇ ਵਿੱਚ ਸਟਰੋਂਗ ਸੀ ਉਸ ਵੇਲੇ, ਪਰ ਜਦੋਂ ਵਿਧਾਨ ਸਭਾ ਦੀ ਗੱਲ ਆਉਂਦੀ ਹੈ ਚਿਹਰੇ ਬਦਲ ਜਾਂਦੇ ਨੇ, ਔਰ ਜਦੋਂ ਚਿਹਰੇ ਬਦਲਦੇ ਨੇ ਤੇ ਉਦੋਂ ਵੀ ਕੋਈ ਨਾ ਕੋਈ ਫਰਕ ਜਿਹੜਾ ਉਹ ਪ੍ਰਤੀਤ ਹੁੰਦਾ ਵੇਖਣ ਨੂੰ ਮਿਲਦਾ। ਪਰ ਕੀ ਇਹਦੇ ਨਾਲ ਇਹ ਮੰਨ ਲਈਏ ਕਿ ਭਾਜਪਾ ਐਤਕੀ ਰਫ਼ਤਾਰ ਦਿਖਾ ਸਕਦੀ ਹੈ? ਇਹਦੇ ਦਰਮਿਆਨ ਅੰਤ ਦੇ ਵਿੱਚ ਗੱਲ ਕਰਨੀ ਜ਼ਰੂਰੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪਰਉਪਕਾਰ ਘੁੰਮਣ, ਹਾਲਾਂਕਿ ਲੋਕਲ ਲੀਡਰ ਜਾਂ ਲੋਕਲ ਲੋਕ ਇਹ ਦਾਅਵਾ ਕਰਦੇ ਆ ਕਿ ਪਰਉਪਕਾਰ ਘੁੰਮਣ ਜਿਹੜੇ ਨੇ ਉਹਨਾਂ ਦਾ ਆਧਾਰ ਹੈ, ਪਰ ਐਤਕੀ ਸੁਖਬੀਰ ਸਿੰਘ ਬਾਦਲ ਦੀ ਵੱਕਾਰੀ ਦਾ ਵੀ ਸਵਾਲ ਹੈ, ਕਿਉਂਕਿ ਉਹਨਾਂ ਨੇ ਆਪ ਪਰਸਨਲੀ ਇਸ ਚੋਣ ਮੈਦਾਨ 'ਚ ਉਤਰ ਕੇ ਪ੍ਰਚਾਰ ਕੀਤਾ। ਹੁਣ ਜੇ ਕੰਪੈਰੀਜ਼ਨ ਮਿੱਥੀਏ ਜਲੰਧਰ ਜ਼ਿਮਨੀ ਚੋਣ ਦਾ ਤੇ ਲੁਧਿਆਣਾ ਜ਼ਿਮਨੀ ਚੋਣ ਦਾ, ਜ਼ਮੀਨ ਅਸਮਾਨ ਦਾ ਫਰਕ ਪ੍ਰਤੀਤ ਹੁੰਦਾ। ਹਾਲਾਂਕਿ ਜਦੋਂ ਲੋਕ ਸਭਾ ਇਲੈਕਸ਼ਨ ਸੀ ਤੇ ਜਲੰਧਰ ਲੋਕ ਸਭਾ ਹਲਕਾ ਤੋਂ ਜ਼ਰੂਰ ਸੁਖਬੀਰ ਸਿੰਘ ਬਾਦਲ ਆਪ ਆਏ ਸੀ ਤੇ ਉਹਨਾਂ ਨੇ ਮਹਿੰਦਰ ਕੇਪੀ ਨੂੰ ਉਮੀਦਵਾਰ ਐਲਾਨਿਆ ਸੀ, ਪਰ ਦੂਸਰੇ ਪਾਸੇ ਜਦੋਂ ਜਲੰਧਰ ਜ਼ਿਮਨੀ ਚੋਣ ਹੋਈ ਜਲੰਧਰ ਵੈਸਟ ਦੀ, ਉਸ ਵੇਲੇ ਸੁਖਬੀਰ ਬਾਦਲ ਨੇ ਕੋਈ ਜ਼ਿਆਦਾ ਇੰਟਰਸਟ ਸ਼ੋਅ ਨਹੀਂ ਸੀ ਕੀਤਾ। ਪਰ ਐਤਕੀ ਲੁਧਿਆਣਾ ਵੈਸਟ ਜ਼ਿਮਨੀ ਚੋਣ ਦੇ ਵਿੱਚ ਸੁਖਬੀਰ ਸਿੰਘ ਬਾਦਲ ਪੂਰਨ ਤੌਰ ਤੇ ਇੰਟਰਸਟ ਸ਼ੋਅ ਕਰਦੇ ਨਜ਼ਰ ਆਏ ਨੇ। ਪਰ ਜੇ ਅਕਾਲੀ ਦਲ ਹਾਰ ਜਾਂਦਾ ਹੈ ਫਿਰ ਸੁਖਬੀਰ ਬਾਦਲ ਦੀ ਕੀ ਸਥਿਤੀ ਹੋਵੇਗੀ, ਸਵਾਲ ਇਹ ਵੀ ਬਣਿਆ ਹੋਇਆ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।